ਸਤਿ ਸ੍ਰੀ ਅਕਾਲ ਦੋਸਤੋ, ਆਪ ਵੇਖ ਰਹੇ ਹੋ GH news India. ਸੋ ਅਸੀਂ ਪਹੁੰਚੇ ਹਾਂ ਅੱਜ ਪਿੰਡ ਗਿੱਲ, ਡੇਰਾ ਬਾਬਾ ਨਾਨਕ ਹਲਕੇ 'ਚ, ਜਿੱਥੇ ਵੱਖ-ਵੱਖ ਪੰਚਾਇਤਾਂ ਵੱਲੋਂ ਵਿਕਾਸ ਕਾਰਜ ਜਿਹੜੇ ਚਾਲੂ ਕੀਤੇ ਗਏ। ਕਈਆਂ ਪਿੰਡਾਂ 'ਚ ਵਿਕਾਸ ਕਾਰਜ ਚਾਲੂ ਹੋ ਗਏ, ਕਈਆਂ 'ਚ। ਸੋ ਅੱਜ ਅਸੀਂ ਪਿੰਡ ਗਿੱਲ ਦੀ ਸਰਪੰਚ ਹਰਭਜਨ ਕੌਰ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ-ਕਿਹੜੇ ਵਿਕਾਸ ਕਾਰਜ ਜਿਹੜੇ ਨੇ ਪਿਛਲੀ ਪੰਚਾਇਤ ਵੱਲੋਂ ਅਧੂਰੇ ਰਹਿ ਚੁੱਕੇ ਹੋ, ਜੋ ਇਹਨਾਂ ਵੱਲੋਂ ਪੂਰੇ ਕਰਾਏ ਜਾਣੇ ਆ। ਸੋ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਹਰਭਜਨ ਕੌਰ, ਪਿੰਡ ਗਿੱਲ ਦੀ ਸਰਪੰਚ ਹਾਂ। ਅੱਗੇ ਮੈਨੂੰ ਪਿੰਡ ਵਾਸੀਆਂ ਨੇ ਮਾਣ ਦਿੱਤਾ, ਮੈਂ ਉਹਨਾਂ ਦੀ ਸੇਵਾ ਵਿੱਚ ਹਾਂ।
ਜੀ।
ਹਾਂਜੀ।
ਤੇ ਕੀ ਧੰਨਵਾਦ ਕੀ ਕਰਨਾ ਚਾਹੋ ਪਿੰਡ ਵਾਲਿਆਂ ਦਾ?
ਪਿੰਡ ਵਾਲੇ ਧੰਨਵਾਦ ਕਰਾਂਗਾ, ਜੋ ਕਹਿਣਗੇ ਸੋ ਹੋਏਗਾ।
ਤੁਹਾਨੂੰ ਕੀ ਲੱਗਦਾ, ਕਿਹੜੇ ਵਿਕਾਸ ਕਾਰਜ ਪਿਛਲੀ ਪੰਚਾਇਤ ਵੱਲੋਂ ਰਹਿ ਗਏ ਜਿਹੜੇ ਪੂਰੇ ਕਰਾਏ ਜਾਣੇ?
ਪਿਛਲੇ ਵਿਕਾਸ ਵਿੱਚ ਆਂਗਣਵਾੜੀ ਦਾ ਰਹਿ ਗਿਆ ਜੇ, ਉੱਥੇ ਸਭ ਬੱਚੇ ਸਭ ਕੋਠੇ ਕਾਠੇ ਪੈਣ ਵਾਲੇ, ਸਫਾਈ ਹੋਣ ਵਾਲੀ ਹੈ।
ਜੀ।
ਤੇ ਬਾਕੀ ਛੱਪੜ ਛੁੱਪੜ ਦਾ ਸਭ ਗੰਦ ਮੰਦ ਉਸੇ ਤਰ੍ਹਾਂ ਹੀ।
ਜੀ।
ਬਹੁਤ।
ਮਾਤਾ ਜੀ, ਇੱਕ ਵੇਖਿਆ ਕਿ ਸਕੂਲ ਹੈਗਾ ਤੁਹਾਡੇ ਪਿੰਡ 'ਚ ਕਿ ਨਹੀਂ?
ਹਾਂਜੀ, ਪਿੰਡ ਸਕੂਲ ਨਹੀਂ ਜੀ, ਨਾ ਬੱਚਿਆਂ ਦੇ ਖੇਡਣ ਵਾਸਤੇ ਹੀ ਹੈ ਤੇ ਨਾ ਉੱਦਾਂ ਹੀ ਹੈ।
ਕੋਈ ਸਟੇਡੀਅਮ, ਖੇਡ ਮੈਦਾਨ ਵੀ ਹੈ ਨਹੀਂ?
ਕੋਈ ਚੀਜ਼ ਨਹੀਂ ਜੀ।
ਸੋ ਸਾਡੇ ਨਾਲ ਮੌਜੂਦ ਨੇ ਹਰਭਜਨ ਕੌਰ ਦੇ ਬੇਟੇ ਹਰਜੀਤ ਸਿੰਘ। ਸੋ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਵਿਕਾਸ ਕਾਰਜ ਚਾਲੂ ਪਿੰਡ ਦੇ ਹੋਏ ਆ ਕਿ ਜਾਂ ਹੋਣੇ ਆ ਜੀ। ਸੋ ਇਹ ਸਾਡੇ ਨਾਲ ਮੌਜੂਦ ਨੇ। ਇਹ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਸਭ ਤੋਂ ਪਹਿਲਾਂ ਮੁਬਾਰਕਾਂ, ਤੁਹਾਡੀ ਨਵੀਂ ਪੰਚਾਇਤ ਬਣੀ ਆ। ਸੋ ਕੀ ਕਹਿਣਾ ਚਾਹੋਗੇ? ਪਿੰਡ ਵਾਲਿਆਂ ਨੇ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ ਤੇ ਤਾਜ ਰੱਖਿਆ, ਸੋ ਕੀ ਕਹਿਣਾ ਚਾਹੋਗੇ?
ਸਰ, ਸਾਡੇ ਪਿੰਡ ਵਾਲਿਆਂ ਨੇ ਸਾਡੇ ਸਿਰ 'ਤੇ ਤਾਜ ਰੱਖਿਆ ਆ। ਅਸੀਂ ਪਿੰਡ ਦੀ ਰਹਿਨੁਮਾਈ ਦੇ ਵਿੱਚ ਕੋਈ ਵੀ ਕੰਮ ਉਹਨਾਂ ਦੇ ਪੁੱਛੇ ਬਿਨਾਂ ਕੋਈ ਨਹੀਂ ਕਰਾਂਗੇ, ਉਹਨਾਂ ਦੇ ਹੁਕਮ ਨਾਲ ਕੰਮ ਕਰਾਂਗੇ ਸਾਰਾ ਪਿੰਡ ਦਾ। ਅਤੇ ਪਿੰਡ ਦੇ ਵਿੱਚ ਹੁਣ ਤਾਂ ਵਿਕਾਸ ਸਾਡਾ ਸਟਾਰਟ ਹੋ ਗਿਆ ਆ। ਅਤੇ ਹੁਣ ਆਹ ਸਰਕਾਰੀ ਸੜਕ ਜਿਹੜੀ 22 ਫੁੱਟ ਕਢਾਈ ਗਈ ਹੈ ਪਹਿਲਾਂ, ਜਿਹੜੀ ਇਹਨਾਂ ਨੇ ਕਬਜ਼ਾ ਕਰਕੇ ਰੱਖੀ ਪਹਿਲਾਂ ਜ਼ਮੀਨਾਂ ਦੇ ਵਿੱਚ, ਉਹ ਕਢਾਈ ਗਈ ਹੈ ਜੀ। ਅਤੇ ਉਹ ਤੋਂ ਬਾਅਦ ਹੁਣ ਅਸੀਂ 22 ਫੁੱਟ ਸੜਕ ਕਢਾ ਕੇ ਅਤੇ ਉਹਦੇ ਉੱਤੇ ਪੱਕੀ ਟਾਇਲ ਲੱਗਣ ਡਈ ਆ ਸਰਕਾਰ ਦੀ ਰਹਿਨੁਮਾਈ ਦੇ ਵਿੱਚ। ਅਤੇ ਬਹੁਤ ਵਧੀਆ ਹੁਣ ਗਾੜੀ ਗਾੜੀ ਜਿੱਦਾਂ ਜਿੱਦਾਂ ਵੀ ਕੰਮ ਸਾਨੂੰ ਸਰਕਾਰ ਸਹਾਇਤਾ ਕਰੇਗੀ ਅਤੇ ਅਸੀਂ ਉਸ ਹਿਸਾਬ ਦੇ ਨਾਲ ਅਸੀਂ ਕੰਮ ਗਾੜੀ ਕਰੀ ਜਾਵਾਂਗੇ। ਅਤੇ ਇਹ ਸੜਕ ਬਣ ਡਈ ਜੇ, ਉੱਥੋਂ ਲਾ ਕੇ ਕਬਰਾਂ ਤੱਕ ਮੜ੍ਹੀਆਂ ਵਿੱਚ ਹੀ ਆ ਜਾਂਦੀਆਂ ਜੇ। ਅਤੇ ਜ਼ਮੀਨਾਂ ਦੀਆਂ, ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਸਰਕਾਰੀ ਸੜਕ ਅਖਤਿਆਰ ਕੀਤੀ ਸੀ ਇਹਨਾਂ ਨੇ, ਵਾਹੀਆਂ ਸੀ, ਉਹ ਗੌਰਮੈਂਟ ਰਾਹੀਂ ਕਢਾਈਆਂ ਗਈਆਂ ਜੇ। ਅਤੇ ਇਹ
ਸ਼ਾਇਦ ਲੱਗਦਾ ਤੁਹਾਡੀ ਪਹਿਲੀ ਪੰਚਾਇਤ ਹੋਵੇਗੀ ਜਿਹੜੇ ਵਿਕਾਸ ਕਾਰਜ ਜਿਹੜੇ ਚਾਲੂ ਕਰ ਦਿੱਤੇ ਗਏ ਨੇ। ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਹੁਣ ਪੰਚਾਇਤ ਵੱਲੋਂ ਕਰਾਏ ਜਾਂਦੇ?
ਸਰ, ਪਿਛਲੀ ਪੰਚਾਇਤ ਵੱਲੋਂ ਵੇਖੀਏ ਤਾਂ ਬੜਾ ਮੁਸ਼ਕਲ ਜੀ, ਪਹਿਲਾਂ ਤਾਂ ਕੋਈ ਕੰਮ ਇੰਨਾ ਨਹੀਂ ਜੇ ਸਿਰੇ ਚਾੜ੍ਹਿਆ ਉਹਨਾਂ ਨੇ, ਅਤੇ ਪਰ ਹੁਣ ਅਸੀਂ ਪੂਰਾ ਕੰਮ ਜਿਹੜਾ ਕਰਾਂਗੇ ਵੀ ਜਿੱਦਾਂ ਹੁਣ ਪਿੰਡ ਦੇ ਵਿੱਚ ਸਾਡੇ ਕੋਈ ਵੀ ਗਰਾਊਂਡ ਨਹੀਂ ਹੈਗੀ, ਸਾਡੇ ਪਿੰਡ ਦੇ ਵਿੱਚ ਕੋਈ ਵੀ ਛੋਟਾ ਸਕੂਲ ਨਹੀਂ ਹੈਗਾ, ਕਮ ਸੇ ਕਮ ਪ੍ਰਾਇਮਰੀ ਸਕੂਲ ਪੰਜਵੀਂ ਤੱਕ ਸਾਡਾ ਸਕੂਲ ਹੋਣਾ ਚਾਹੀਦਾ ਪਿੰਡ ਦੇ ਵਿੱਚ। ਅਤੇ ਹਰ ਇੱਕ ਦਾ ਮਤਲਬ ਜਿਹੜੇ ਬੱਚੇ ਛੋਟੇ ਗਰਾਊਂਡ ਹੋਵੇ ਉਹਨਾਂ ਵਾਸਤੇ, ਜਿਹੜੇ ਛੋਟੇ ਬੱਚੇ ਖੇਡ ਕੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ, ਅਗਾੜੀ ਜਾ ਕੇ ਆਪਣੇ ਭਾਰਤ ਦੇਸ਼ ਦਾ ਨਾਂ ਰੋਸ਼ਨ ਕਰਨ, ਅਤੇ ਉਹਨਾਂ ਵਾਸਤੇ ਅਸੀਂ ਸਰਕਾਰ ਅਗਾੜੀ ਗੁਜ਼ਾਰਿਸ਼ ਕਰਾਂਗੇ, ਰੰਧਾਵਾ ਸਾਹਿਬ ਸਾਡੇ MLA ਸਾਹਿਬ ਹੈ, ਉਹਨਾਂ ਅਗਾੜੀ ਬੇਨਤੀ ਕਰਾਂਗੇ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਗਰਾਊਂਡ ਨਹੀਂ ਹੈਗੀ ਬੱਚਿਆਂ ਦੇ ਖੇਡਣ ਵਾਸਤੇ, ਅਤੇ ਕੋਈ ਸਾਡਾ ਪੰਜਵੀਂ ਤੱਕ ਕੋਈ ਸਕੂਲ ਹੋਣਾ ਚਾਹੀਦਾ ਇੱਕ, ਅਤੇ ਬਾਕੀ ਸਾਡੇ ਵਾਸਤੇ ਮੈਡੀਕਲ ਸਹੂਲਤ ਪਿੰਡ ਦੇ ਵਿੱਚ ਇੱਕ ਡਿਸਪੈਂਸਰੀ ਵਗੈਰਾ ਹੋਣੀ ਚਾਹੀਦੀ ਜੀ।
ਇਸ ਬੱਚੇ ਜਿਹੜੇ ਨੇ, ਸਕੂਲ ਦੀ ਗੱਲ ਕੀਤੀ ਸੀ, ਬੱਚੇ ਪੜ੍ਹਨ ਕਿੱਥੇ ਜਾਂਦੇ ਨੇ?
ਬੱਚੇ ਸਰ ਸਾਡੇ ਦੂਰ ਦੂਰ ਜਾਂਦੇ ਆ, ਲਾਗੇ ਦੂਜੇ ਪਿੰਡ ਆ, ਉਹਨਾਂ ਪਿੰਡਾਂ ਦੇ ਵਿੱਚ ਜਾਂਦੇ ਆ, ਜਦ ਕਿ ਬਾਕੀ ਪਿੰਡਾਂ ਦੇ ਲਾਗੇ ਲਾਗੇ ਸਾਰਿਆਂ ਦੇ ਵਿੱਚ ਸਕੂਲ ਆ, ਪ੍ਰਾਇਮਰੀ ਸਕੂਲ ਖੁੱਲ੍ਹੇ ਹੋਏ ਆ। ਸਿਰਫ ਇੱਕ ਸਾਡਾ ਇੱਕ ਪਿੰਡ ਆ ਜਿਹੜਾ ਇਹਦੇ ਵਿੱਚ ਸਕੂਲ ਹੈ ਨਹੀਂ ਜੀ, ਅਤੇ ਨਾ ਕੋਈ ਗਰਾਊਂਡ ਹੈਗੀ ਆ।
ਉਹ ਨੌਜਵਾਨ ਵੀ ਉਹਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਸੋ ਤੁਹਾਡੀ ਪੰਚਾਇਤ ਵੱਲੋਂ ਨੌਜਵਾਨਾਂ ਵਾਸਤੇ ਕੀ ਪਲੇਟਫਾਰਮ ਹੋਵੇਗਾ?
ਸਰ, ਨੌਜਵਾਨਾਂ ਵਾਸਤੇ ਸਾਡਾ ਪਲੇਟਫਾਰਮ ਇਹੋ ਹੀ ਹੋਏਗਾ ਵੀ ਇਹਨਾਂ ਨੂੰ ਅਸੀਂ ਗਰਾਊਂਡਾਂ ਬਣਾ ਕੇ ਦਈਏ, ਮਤਲਬ ਆਪਾਂ ਗਰਾਊਂਡਾਂ ਬਣਾ ਕੇ ਦੇਵਾਂਗੇ ਇਹਨਾਂ ਨੂੰ, ਗੇਮਾਂ ਖੇਡਣਗੇ ਅਤੇ ਜਿਹੜਾ ਨਸ਼ਿਆਂ ਤੋਂ ਦੂਰ ਰਹਿਣਗੇ ਅਤੇ ਜਿਹੜੇ ਇਹਨਾਂ ਨੂੰ ਗੇਮ ਪ੍ਰਤੀ ਪਿਆਰ ਰਹੇਗਾ ਇਹਨਾਂ ਦਾ, ਵੀ ਹਰ ਕੰਮ ਵਿੱਚ ਵੀ ਗੇਮ ਇੱਕ ਇਹੋ ਜਿਹੀ ਚੀਜ਼ ਆ ਵੀ ਅਸੀਂ ਹਰ ਥਾਂ 'ਤੇ ਚੁਸਤੀ ਚੁਸਤੀ ਨਾਲ ਖੇਡਾਂਗੇ ਅਤੇ ਨਸ਼ੇ ਦੀ ਭੇਟ ਨਾ ਚੜ੍ਹੇਗਾ।
ਤੇ ਕੋਈ ਵੀ ਖੇਡ ਮੈਦਾਨ ਜਾਂ ਸਟੇਡੀਅਮ ਤੁਹਾਡੇ ਪਿੰਡ ਦੇ ਵਿੱਚ ਅਜੇ ਤੱਕ ਹੈ?
ਸਰ, ਅਜੇ ਤੱਕ ਕੋਈ ਨਹੀਂ ਜੀ ਸਟੇਡੀਅਮ ਹੈਗਾ ਅਤੇ ਨਾ ਕੋਈ ਖੇਡ ਮੈਦਾਨ ਬਣਿਆ ਜੇ। ਅਤੇ ਐਤਕਾਂ ਅਸੀਂ ਪੰਜਾਬ ਆਮ ਆਦਮੀ ਪਾਰਟੀ ਸਰਕਾਰ ਦੇ ਅਗਾੜੀ ਅਸੀਂ ਬੇਨਤੀ ਕਰਾਂਗੇ, ਸਰਦਾਰ ਗੁਰਦੀਪ ਸਿੰਘ ਰੰਧਾਵਾ ਦੇ ਅੱਗੇ ਬੇਨਤੀ ਕਰਾਂਗੇ ਵੀ ਸਾਡੇ ਪਿੰਡ ਛੋਟਾ ਪਿੰਡ ਆ, ਪਾਪੂਲੇਸ਼ਨ 500 ਦੇ ਲਾਗੇ ਜਾ ਕੇ ਪਾਪੂਲੇਸ਼ਨ ਹੈਗੀ ਇਹਦੇ ਵਿੱਚ, ਅਤੇ ਇਹਨਾਂ ਵਾਸਤੇ ਗਰਾਊਂਡਾਂ ਬਣਾਈ ਜਾਵੇ ਅਤੇ ਆਪਣੇ ਪਿੰਡ ਦੇ ਵਿੱਚ ਆਪਣਾ ਡਿਸਪੈਂਸਰੀ ਵਗੈਰਾ ਖੋਲ੍ਹੀ ਜਾਵੇ।
ਸਰ, ਗੱਲ ਕਰੀਏ ਮਨਰੇਗਾ ਦੀ, ਮਨਰੇਗਾ ਦੇ ਵਿੱਚ ਤੁਸੀਂ ਆਮ ਸੋਸ਼ਲ ਮੀਡੀਆ 'ਤੇ ਸੁਣਿਆ ਹੋਵੇਗਾ ਕਿ ਨਜਾਇਜ਼ ਨਾਂ ਜਿਹੜੇ ਪਾਏ ਜਾਂਦੇ ਨੇ, ਸੋ ਪੈਸੇ ਕਢਾਏ ਜਾਂਦੇ ਨੇ, ਜਿਹੜੇ ਲੋੜਵੰਦ ਹੁੰਦੇ ਨੇ ਉਹਨਾਂ ਨੂੰ ਜਿਹੜਾ ਰੁਜ਼ਗਾਰ ਨਹੀਂ ਮਿਲਦਾ। ਤੋ ਤੁਹਾਡੀ ਨਵ ਨਿਯੁਕਤ ਜਿਹੜੀ ਪੰਚਾਇਤ ਬਣੀ ਆ, ਸੋ ਇਹਦੇ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਬਿਲਕੁਲ ਸਰ, ਆਹ ਗੱਲ ਬਿਲਕੁਲ ਤੁਹਾਡੀ ਸਹੀ ਜੇ ਵੀ ਇਹ ਜਿਹੜਾ ਨਜਾਇਜ਼ ਜਿਹੜੇ ਨਾਂ ਪਾਏ ਜਾਂਦੇ ਆ ਅਤੇ ਉਹ ਗਰੀਬ ਲੋਕਾਂ ਉੱਦਾਂ ਦੇ ਉੱਦਾਂ ਹੀ ਰਹਿ ਜਾਂਦੇ ਆ। ਇਹ ਮਨਰੇਗਾ ਦੀ ਜਿਹੜੀ ਸਕੀਮ ਆ, ਇਹਦੇ ਵਿੱਚ ਆਮ ਲੋਕ ਜਿਹੜੇ ਗਰੀਬ ਪਰਿਵਾਰ ਦੇ ਲੋਕ ਆ, ਇਹਨਾਂ ਦੇ ਨਾਂ ਪਾਏ ਜਾਂਦੇ ਆ ਅਤੇ ਪਾਉਣੇ ਚਾਹੀਦੇ ਆ, ਅਤੇ ਜਿਹੜੇ ਆਪਣੇ ਪਿੰਡ ਦੇ ਵਿੱਚ ਸਾਫ਼ ਸਫਾਈ ਦੇ ਜ਼ਿੰਮੇਵਾਰ ਹੁੰਦੇ ਆ, ਇਹ ਆਪਣੇ ਪਿੰਡ ਨੂੰ ਪੂਰੀ ਸਾਫ਼ ਸਫਾਈ ਕਰਦੇ ਆ, ਉਹਨਾਂ ਦੇ ਨਾਂ ਪਾਏ ਜਾਣਗੇ ਅਗਾੜੀ। ਅਜੇ ਤੱਕ ਤਾਂ ਇੱਦਾਂ ਦਾ ਨਹੀਂ ਕੰਮ ਹੋਇਆ। ਗਰੀਬ ਲੋਕ ਅਜੇ ਵੀ ਸਾਨੂੰ ਕਹਿੰਦੇ ਆ ਵੀ ਸਾਡੇ ਨਾਂ ਨਹੀਂ ਪਏ।
ਅਤੇ ਸਾਨੂੰ ਮਨਰੇਗੇ ਦੇ ਰਾਹੀਂ ਸਾਨੂੰ ਕੋਈ ਸਕੀਮ ਦਾ ਫਾਇਦਾ ਨਹੀਂ ਹੋਇਆ। ਪਰ ਸਾਡੀ ਸਰਪੰਚੀ ਜਦੋਂ ਦੇ ਅਸੀਂ ਬਣੇ ਆ ਅਤੇ ਸਾਡੇ ਕੋਈ ਵੀ ਪਿੰਡ ਦੇ ਵਿੱਚ ਆ ਕੇ, ਕੋਈ ਵੀ ਆ ਕੇ ਮੀਡੀਆ ਵਾਲਾ ਪੁੱਛ ਲਏ ਵੀ ਸਾਡੇ ਅੰਦਰ ਸਾਰੇ ਗਰੀਬ ਲੋਕ ਪਰਿਵਾਰਾਂ ਦਾ ਨਾਂ ਪਾਏ ਜਾਂਦੇ ਅਤੇ ਗਰੀਬ ਪਰਿਵਾਰ ਪੂਰਾ ਮਿਹਨਤ ਨਾਲ ਕੰਮ ਕਰਦੇ ਆ ਅਤੇ ਉਹਨਾਂ ਦੇ ਪੂਰੇ ਖਾਤੇ ਦੇ ਵਿੱਚ ਪੈਸੇ ਆਉਂਦੇ ਆ।
ਸਰ, ਰਾਸ਼ਨ ਕਾਰਡ ਦੀ ਔਰ ਪੈਨਸ਼ਨ ਦੀ ਸਮੱਸਿਆ ਵੀ ਪਿੰਡਾਂ ਵਿੱਚ ਆਮ ਵੇਖਣ ਨੂੰ ਸੁਣੀ ਜਾਂਦੀ ਆ ਵੀ ਫਲਾਣੇ ਦੋ ਧੜਿਆਂ ਦੇ ਵਿੱਚ ਉਹਦੇ ਕੱਟੇ ਗਏ ਰਾਸ਼ਨ, ਉਹਦਾ ਕੱਟਿਆ ਗਿਆ। ਸੋ ਤੁਹਾਡੀ ਪੰਚਾਇਤ ਬਣੀ ਗਈ ਆ, ਗਰੀਬ ਆਦਮੀ ਨੂੰ ਕਿਤੇ ਕਿਤੇ ਫਾਇਦਾ ਨਹੀਂ ਮਿਲਦਾ। ਸੋ ਰਾਸ਼ਨ ਕਾਰਡ ਦੀ ਸਮੱਸਿਆ ਵੀ ਕਿਤੇ ਨਾ ਕਿਤੇ ਹੁੰਦੀ ਆ ਅਤੇ ਪੈਨਸ਼ਨਾਂ ਵੀ ਜਿਹੜੀਆਂ ਨੇ ਲੈ ਕੇ, ਸੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏ?
ਸਰ, ਸਾਡੀ ਪੰਚਾਇਤ ਵੱਲੋਂ ਇਹ ਆ ਵੀ ਹੁਣ ਤੱਕ ਅਸੀਂ ਰਾਸ਼ਨ ਕਾਰਡ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਬਟ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਕੁਝ ਸਾਈਡਾਂ ਬੰਦ ਚੱਲਣ ਡੀਆਂ ਰਾਸ਼ਨ ਕਾਰਡ ਦੀਆਂ ਅਤੇ ਜਿਹਦੇ ਵਿੱਚ ਮਤਲਬ ਰਾਸ਼ਨ ਕਾਰਡ ਨਹੀਂ ਬਣ ਪਾ ਰਹੇ। ਅਤੇ ਅਸੀਂ ਆਖਿਆ ਚਲੋ ਅਸੀਂ ਆਪਣਾ ਲੋਕ ਜਿਹੜੇ ਮਜ਼ਦੂਰ ਗਰੀਬ ਪਰਿਵਾਰ ਦੇ ਲੋਕ ਆ ਅਤੇ ਉਹਨਾਂ ਨੂੰ ਆਖਿਆ ਵੀ ਅਸੀਂ ਤੁਹਾਡੀ ਪੂਰੇ ਰਾਸ਼ਨ ਕਾਰਡ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਜਦੋਂ ਸਾਈਡਾਂ ਖੁੱਲ੍ਹ ਜਾਣਗੀਆਂ ਅਸੀਂ ਤੁਹਾਡੇ ਰਾਸ਼ਨ ਕਾਰਡ ਬਣਾ ਕੇ ਦੇਵਾਂਗੇ। ਦੂਸਰੀ ਗੱਲ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬਹੁਤ ਦਿੱਕਤਾਂ ਆਉਂਦੀਆਂ ਇਹਨਾਂ ਚੀਜ਼ਾਂ ਦੀਆਂ ਅਤੇ ਅਸੀਂ ਉਹ ਵੀ ਉਪਰਾਲਾ ਕੀਤਾ ਆ ਵੀ ਸਰਕਾਰ ਨੇ ਵੈਸੇ ਕਿਹਾ ਵੀ ਘਰ ਘਰ ਤੁਹਾਡੇ ਆ ਕੇ ਕੋਈ ਵੀ ਤੁਹਾਨੂੰ ਪਰੇਸ਼ਾਨੀ ਹੁੰਦੀ ਆ, ਤੁਸੀਂ ਇਸ ਨੰਬਰ 'ਤੇ ਕਾਲ ਕਰੋ, ਤੁਹਾਨੂੰ ਮਤਲਬ ਤੁਹਾਡੇ ਪਿੰਡ ਦੇ ਵਿੱਚ ਕੈਂਪ ਲਾਇਆ ਜਾਏਗਾ, ਉਹਦੇ ਉੱਤੇ ਵੀ ਤੁਹਾਡੀਆਂ ਹਰ ਸੁੱਖ ਸਹੂਲਤਾਂ ਨੂੰ ਕੀਤਾ ਜਾਵੇਗਾ, ਨਜ਼ਰਅੰਦਾਜ਼ ਨਹੀਂ ਕੀਤਾ ਜਾਵੇਗਾ, ਉਹਨੂੰ ਮਤਲਬ ਪੂਰਾ ਦੇਖਿਆ ਜਾਏਗਾ।
ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਲੜਾਈ ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਸੋ ਗਰੀਬ ਆਦਮੀ ਜਿਹੜਾ ਵਾ ਉਹ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਨੇ, ਸੋ ਸਮਾਂ ਵੀ ਬਰਬਾਦ ਹੁੰਦਾ ਤੋ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ, ਤੁਹਾਡੇ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇ?
ਸਰ, ਅਸੀਂ ਪਿੰਡ ਗਿੱਲ ਦੀ ਗ੍ਰਾਮ ਪੰਚਾਇਤ ਅਸੀਂ ਇਹੋ ਕਹਾਂਗੇ ਵੀ ਜਿਹੜਾ ਪਿੰਡ ਦਾ ਮਸਲਾ ਆ, ਪਿੰਡ ਦੇ ਵਿੱਚ ਹੀ, ਗ੍ਰਾਮ ਪੰਚਾਇਤ ਦੇ ਵਿੱਚ ਹੀ ਮਸਲਾ ਹੱਲ ਕੀਤਾ ਜਾਵੇ, ਉਹਨੂੰ ਅਸੀਂ ਥਾਣਿਆਂ ਤੱਕ, ਕਚਹਿਰੀਆਂ ਤੱਕ ਨਾ ਜਾਣ ਦਿੱਤਾ ਜਾਵੇ। ਅਤੇ ਅਸੀਂ ਕੋਸ਼ਿਸ਼ ਇਹੀ ਕਰਾਂਗੇ ਵੀ ਜਿਹੜਾ ਮਸਲਾ ਪਿੰਡ 'ਚ ਹੱਲ ਹੋਣ ਵਾਲਾ ਆ, ਉਹਨੂੰ ਅਸੀਂ ਬਹਿ ਕੇ ਪੂਰੇ ਪਿੰਡ ਦੀ ਪੰਚਾਇਤ ਦੇ ਵਿੱਚ ਉਹਨੂੰ ਉੱਥੇ ਸਮਾਧਾਨ ਕੀਤਾ ਜਾਵੇਗਾ।
ਜੀ, ਉਹ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ?
ਸਰ, ਪਿੰਡ ਦੀ ਐਜੂਕੇਸ਼ਨ ਦੇਖੀਏ ਤਾਂ ਮਤਲਬ ਸਾਡੇ ਪਿੰਡ ਦੇ ਵਿੱਚ ਸਕੂਲ ਨਹੀਂ ਹੈਗਾ ਕੋਈ ਵੀ। ਛੋਟੇ ਬੱਚੇ ਪੰਜਵੀਂ ਤੱਕ ਜਿਹੜੇ ਬੱਚੇ, ਸਕੂਲ ਹੋਣਾ ਚਾਹੀਦਾ ਕਮ ਸੇ ਕਮ ਪੰਜਵੀਂ ਤੱਕ ਦੀ ਅਸੀਂ ਕਹਿੰਦੇ ਹਾਂ। ਅਤੇ ਬਾਕੀ ਛੋਟੇ ਬੱਚੇ ਸਰਕਾਰੀ ਸਕੂਲਾਂ 'ਚ ਵੀ ਜਾਂਦੇ ਆ, ਪੈਦਲ ਜਾਂਦੇ ਜੇ। ਉਹਨਾਂ ਵਾਸਤੇ ਮਤਲਬ ਉਹ ਕੋਈ ਉਹ ਨਹੀਂ, ਨਾ ਕੋਈ ਸਾਈਕਲ, ਨਾ ਕੋਈ ਆਟੋ। ਅਜੇ ਸਰਕਾਰ ਅਗਾੜੀ ਅਸੀਂ ਬੇਨਤੀ ਕਰਾਂਗੇ ਵੀ ਇਹ ਇੱਥੇ ਕੋਈ ਨਾ ਕੋਈ ਆਟੋ ਰਿਕਸ਼ਾ ਵਗੈਰਾ ਵੀ ਲਾਇਆ ਜਾਵੇ ਇਹਨਾਂ ਵਾਸਤੇ, ਜਿਹੜੇ ਦੂਰ ਥੋੜ੍ਹੇ 2 ਕਿਲੋਮੀਟਰ ਜਾਂ ਕਿਲੋਮੀਟਰ ਦੀ ਦੂਰੀ 'ਤੇ ਜਾਂਦੇ ਆ, ਅਤੇ ਇਹਨਾਂ ਨੂੰ ਇੰਨਾ ਕੁ ਸਮਾਧਾਨ ਹੋ ਜਾਏ, ਇਹਨਾਂ ਦਾ ਹੱਲ ਹੋ ਜਾਏ।
ਜੀ, ਸਰ, ਕਈ ਵਾਰੀ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਤੋਂ ਸੁੱਖ ਸਹੂਲਤਾਂ ਆਉਂਦੀਆਂ ਨੇ ਗਰੀਬ ਲੋਕਾਂ ਵਾਸਤੇ। ਸੋ ਪਿੰਡ ਦੇ ਵਿੱਚ ਦੋ ਧੜੇ ਜਾਂ ਤਿੰਨ ਧੜੇ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਤੁਹਾਡੀ ਪੰਚਾਇਤ ਵੱਲੋਂ ਜਿਹੜਾ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਸਰ, ਇਹ ਚੀਜ਼ਾਂ ਹਰ ਪਿੰਡ ਦੇ ਵਿੱਚ ਹੁੰਦੇ ਆ, ਪਿੰਡ ਧੜਿਆਂ ਦੇ ਵਿੱਚ ਵੰਡੇ ਹੁੰਦੇ ਆ, ਪਰ ਅਸੀਂ ਇਹ ਚੀਜ਼ਾਂ ਨੂੰ ਨਾ ਮੁੱਖ ਰੱਖਦਿਆਂ ਹੋਇਆਂ ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਪਿੰਡ, ਬਾਕੀ ਪਿੰਡਾਂ ਦੀ ਅਸੀਂ ਜ਼ਿੰਮੇਵਾਰੀ ਨਹੀਂ, ਅਸੀਂ ਆਪਣੇ ਪਿੰਡ ਦੇ ਵੱਲੋਂ ਕਹਿੰਦੇ ਵੀ ਸਾਡਾ ਪਿੰਡ ਧੜਿਆਂ ਦੇ ਵਿੱਚ ਨਾ ਵੰਡਿਆ ਜਾਵੇ। ਅਸੀਂ ਜਿਹੜੀ ਸਰਕਾਰ ਵੱਲੋਂ ਸਾਨੂੰ ਸਹੂਲਤ ਮਿਲਦੀ ਆ, ਉਹ ਹਰ ਇੱਕ ਘਰ ਤੱਕ ਪਹੁੰਚਾਈ ਜਾਵੇ। ਅਸੀਂ ਚਾਹੁੰਦੇ ਹਾਂ ਵੀ ਪਾਰਟੀਬਾਜ਼ੀ ਤੋਂ ਉੱਠ ਕੇ ਕੰਮ ਕੀਤਾ ਜਾਵੇ ਅਤੇ ਧੜਿਆਂ ਵਿੱਚ ਨਾ ਵੰਡਿਆ ਜਾਵੇ ਅਤੇ ਹਰ ਇੱਕ ਗਰੀਬ ਪਰਿਵਾਰ ਨੂੰ ਇਸ ਚੀਜ਼ ਦੀ ਜੋ ਸਰਕਾਰ ਵੱਲੋਂ ਆਪਣੀ ਸੁੱਖ ਸਹੂਲਤ ਉਹਦੀ ਸਕੀਮ ਆਉਂਦੀ ਆ, ਉਹਨਾਂ ਨੂੰ ਪਰਿਵਾਰ ਤੱਕ ਪਹੁੰਚੀ ਕੀਤੀ ਜਾਵੇ।
ਜੀ, ਸੋ ਤੁਹਾਨੂੰ ਕੀ ਲੱਗਦਾ ਕਿਹੜਾ ਜਿਹੜਾ ਹੁਣ ਮੇਜਰ ਕੰਮ ਆ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਹੋਣ ਵਾਲਾ, ਕਿਸ ਚੀਜ਼ ਦੀ ਡਿਮਾਂਡ ਜਿਹੜੀ ਜ਼ਰੂਰੀ ਆ ਜੋ ਗਰੀਬ ਲੋਕਾਂ ਨੂੰ ਵੀ ਕੋਈ ਸੁੱਖ ਸਹੂਲਤ ਹੋਵੇ?
ਸਰ, ਸਭ ਤੋਂ ਪਹਿਲਾਂ ਤਾਂ ਪਿੰਡ ਦੇ ਵਿੱਚ ਇੱਥੋਂ ਆਪਣਾ ਪਿੰਡ ਗਿੱਲ ਦੇ ਵਿੱਚੋਂ 22 ਫੁੱਟ ਦਾ ਰਸਤਾ ਨਿਕਲਦਾ ਸੀ ਕਬਰਾਂ ਤੱਕ, ਮੜ੍ਹੀਆਂ ਵਿੱਚੇ ਆਉਂਦੀਆਂ, ਵਿੱਚੇ ਹੀ ਕਬਰਾਂ ਆਉਂਦੀਆਂ ਨੇ। ਉਹਦੇ ਵਿੱਚੋਂ ਜਦੋਂ ਕੋਈ ਰੱਬ ਨਾ ਕਰੇ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ ਸੀ ਤਾਂ ਬੜਾ ਬੁਰਾ ਹਾਲ ਹੋ ਜਾਂਦਾ ਸੜਕ ਦੇ ਉੱਤੋਂ ਦੀ ਲੰਘਣ ਵਾਸਤੇ। ਤਾਂ ਸਭ ਤੋਂ ਪਹਿਲਾਂ ਹੁਣ ਇਸ ਸੜਕ ਦਾ ਅਸੀਂ ਪ੍ਰਪੋਜ਼ਲ ਰੱਖਿਆ ਵੀ ਸੜਕ ਬਣੀ ਜਾਏ, ਮੜ੍ਹੀਆਂ ਤੱਕ ਅਤੇ ਕਬਰਾਂ ਤੱਕ ਸੜਕ ਬਣੇ ਪਹਿਲਾਂ, ਵੀ ਕੋਈ ਇਹੋ ਜਿਹਾ ਹੋ ਜਾਂਦਾ ਤਾਂ ਇੱਥੋਂ ਦੀ ਲੋਕ ਸਹੀ ਤਰੀਕੇ ਨਾਲ ਲੰਘ ਸਕਣ ਗਾੜੀ। ਅਤੇ ਉਹ ਸਭ ਤੋਂ ਪਹਿਲਾਂ ਉਪਰਾਲਾ ਇਹ ਕੀਤਾ ਗਿਆ। ਉਸ ਤੋਂ ਬਾਅਦ ਪਿੰਡ ਦੇ ਵਿੱਚ ਸਾਡੇ ਛੱਪੜ ਵਗੈਰਾ ਦਾ ਬੜਾ ਮੰਦਾ ਹਾਲ ਆ, ਉਹਨਾਂ ਨੂੰ ਵੀ ਅਸੀਂ ਸਰਕਾਰ ਦੀ ਨਜ਼ਰ ਦੇ ਵਿੱਚ ਲਿਆਂਦਾ ਆ। ਬਾਕੀ ਹੁਣ ਅਸੀਂ ਪੰਚਾਇਤ ਆ, ਪੰਚਾਇਤ ਹੋਣ ਦੇ ਨਾਂ 'ਤੇ ਅਸੀਂ ਉਸ ਛੱਪੜ ਦੇ ਵਿੱਚ ਵੀ ਸੀਵਰੇਜ ਵਗੈਰਾ ਪਾਵਾਂਗੇ ਅਤੇ ਇਹਦਾ ਪਾਣੀ ਦਾ ਨਿਕਾਸ ਅੱਗੇ ਦੂਰ ਤੱਕ ਕਰਾਂਗੇ। ਦੂਸਰਾ ਲਾਈਟਿੰਗ ਸਿਸਟਮ ਵੀ ਚੱਲਦਾ ਲੋਕਾਂ ਦੇ, ਕਈਆਂ ਪਿੰਡਾਂ 'ਚ ਮੈਂ ਵੇਖਿਆ ਆ, ਬੜਾ ਬੜਾ ਸੋਹਣਾ ਲਾਈਟਿੰਗ ਸਿਸਟਮ ਲਾਇਆ ਲੋਕਾਂ ਨੇ, ਪਰ ਸਾਡੇ ਪਿੰਡ ਵਿੱਚ ਅਜੇ ਤੱਕ ਇਹੋ ਜਿਹੀ ਕੋਈ ਵੀ ਸੁੱਖ ਸਹੂਲਤ ਨਹੀਂ ਮਿਲੀ ਵੀ ਜਿਹੜਾ ਲਾਈਟਿੰਗ ਸਿਸਟਮ ਲਵਾ ਤਾ ਹੋਏ ਕਿਸੇ ਸਰਪੰਚ ਨੇ। ਪਰ ਅਸੀਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਵੀ ਲਾਈਟਿੰਗ ਸਿਸਟਮ ਵੀ ਲਵਾਈ ਜਾਵੇ। ਜਿੱਥੇ ਕੋਈ ਵਾਈਫਾਈ ਦਾ ਸਾਨੂੰ ਲੱਗਦਾ ਵੀ ਵਾਈਫਾਈ ਕਨੈਕਟ ਹੋਵੇ, ਜਿਹੜੀਆਂ ਸਰਕਾਰ ਨੇ ਸਾਨੂੰ ਕਿਹਾ ਵੀ ਵਾਈਫਾਈ ਵੀ ਲੱਗਣਗੇ ਤੁਹਾਡੇ ਪਿੰਡ 'ਚ, ਛੋਟਾ ਪਿੰਡ ਵਿੱਚ ਵਾਈਫਾਈ ਲੱਗਣ ਨਾਲ ਮਤਲਬ ਹਰ ਇੰਟਰਨੈਟ ਦੀ ਸਹੂਲਤ ਦਿੱਤੀ ਜਾਵੇ, ਉਹ ਵੀ ਲਵਾਵਾਂਗੇ। ਅਤੇ ਬਾਕੀ ਕੈਮਰਿਆਂ ਦੀ ਗੱਲ ਆ, ਜਿੱਥੇ ਜਿੱਥੇ ਮੇਨ ਜਗ੍ਹਾ ਉੱਥੇ ਅਸੀਂ ਕੈਮਰੇ ਲਵਾਉਣ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ।
ਜੀ, ਪਿੰਡ ਵਾਲਿਆਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਤੁਹਾਡੇ ਸਿਰ 'ਤੇ ਤਾਜ ਰੱਖਿਆ, ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਵਾਲਿਆਂ ਨੂੰ ਵੀ ਮੈਸੇਜ ਇਹੋ ਦੇਣਾ ਚਾਹੁੰਦਾ ਹਾਂ ਵੀ ਧੜੇਬਾਜ਼ੀ ਤੋਂ ਉੱਠ ਕੇ ਕੰਮ ਕਰੋ। ਇਹ ਨਹੀਂ ਵੀ ਸਰਪੰਚ ਬਣ ਗਏ ਹਾਂ ਅਤੇ ਅਸੀਂ ਸਭ ਕੁਝ ਹੀ ਬਣ ਗਏ ਹਾਂ। ਅਸੀਂ ਪਿੰਡ ਵਾਲਿਆਂ ਦੇ ਨਾਲ ਚੱਲਣਾ ਆ। ਪਿੰਡ ਦੇ ਵਿੱਚ ਕੋਈ ਵੀ ਕੰਮ ਕਾਜ ਬਾਕੀ ਆ, ਉਹਨੂੰ ਅਸੀਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਕੰਮ ਕਰੀਏ ਅਤੇ ਉਹਨੂੰ ਪਾਰ ਕਰੀਏ, ਪੂਰੇ ਨੇਪਰੇ ਚਾੜ੍ਹੀਏ ਕੰਮ ਨੂੰ। ਅਤੇ ਜਿੱਥੇ ਕੋਈ ਵਿਘਨ ਪਾਉਂਦਾ ਆ, ਉਹਦੇ ਨਾਲ ਬਹਿ ਕੇ ਗੱਲਬਾਤ ਕਰਕੇ ਵੀ ਇਹ ਕੰਮ ਦੇ ਵਿੱਚ ਸਾਡਾ ਲੋਸ ਆ, ਇਹਦੇ ਵਿੱਚ ਅਸੀਂ ਇੱਦਾਂ ਨਹੀਂ ਕਰਨਾ, ਪਿੰਡ ਦਾ ਭਲਾ, ਪਿੰਡ ਦੇ ਕੋਈ ਵੀ ਕੰਮ ਆ, ਇਹਦੇ ਵਿੱਚ ਵਰਕ ਹੋਣ ਦਿੱਤਾ ਜਾਵੇ।
ਪਿੰਡ ਦੇ ਵਾਸਤੇ। ਤੇ ਅਸੀਂ ਚਾਹੁੰਦੇ ਹਾਂ ਵੀ ਪਿੰਡ ਵਿੱਚ ਸਭ ਤੋਂ ਸੋਹਣਾ ਪਿੰਡ ਸਾਡਾ ਗਿੱਲ ਪਿੰਡ ਬਣੇ, ਲਾਗੇ ਚਾਗੇ ਪਿੰਡ ਵਾਲੇ ਵੇਖਣ, ਲੋਕ ਵੇਖਣ ਆਉਣ ਵੀ ਵਾਕਈ ਵੀ ਇਹ ਪਿੰਡ ਦੇ ਵਿੱਚ ਡਿਵਲਪਮੈਂਟ ਹੋਇਆ ਆ ਅਤੇ ਬਹੁਤ ਸੋਹਣਾ ਲੱਗਾ ਆ।
ਜੀ, ਸੋ ਇਹ ਹਨ ਸਰਪੰਚ ਹਰਭਜਨ ਕੌਰ ਦੇ ਬੇਟੇ ਹਰਜੀਤ ਸਿੰਘ ਜੀ। ਸੋ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਨਾ ਕੋਈ ਸਕੂਲ, ਨਾ ਕੋਈ ਡਿਸਪੈਂਸਰੀ, ਨਾ ਕੋਈ ਹੋਰ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਖੇਡ ਸਟੇਡੀਅਮ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਸੁੱਖ ਸਹੂਲਤ ਫਿਲਹਾਲ ਨਹੀਂ ਹੈਗੀ। ਤੋ ਇਹਨਾਂ ਦੀ ਨਵ ਨਿਯੁਕਤ ਜਿਹੜੀ ਪੰਚਾਇਤ ਚੁਣੀ ਗਈ ਆ, ਸੋ ਇਹਨਾਂ ਵੱਲੋਂ ਉਪਰਾਲਾ ਕੀਤਾ ਜਾਵੇਗਾ, ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਪਿੰਡ ਦੇ ਵਿੱਚ ਹਰ ਤਰ੍ਹਾਂ ਦੀ ਸੁੱਖ ਸਹੂਲਤ ਜਿਹੜੀ ਇੱਥੇ ਪੁੱਜਦਾ ਕਰਨਗੇ। ਸੋ।